ਸਰਕਾਰ ਦੇ ਇੱਕ ਵੱਡੇ ਅਫਸਰ, ਮਤਲਬ ਇੱਕ SDM ਨੂੰ aam aadmi party ਦੀ ਰੈਲੀ ਆਨਲਾਈਨ ਜਿਹੜੀ ਅਪਲਾਈ ਕੀਤੀ ਸੀ ਰੱਦ ਕੀਤੀ, ਉਲਟਾ ਉਸ ਤੇ ਅਜਿਹੀਆਂ ਇਤਰਾਜ਼ਯੋਗ ਟਿੱਪਣੀਆਂ ਕਰ ਦਿੱਤੀਆਂ ਜਿਸ ਕਰਕੇ SDM ਮੁਸ਼ਕਲ ਵਿੱਚ ਫਸ ਗਿਆ। ਉਹਨੂੰ ਸਰਕਾਰ ਨੇ ਸਸਪੈਂਡ ਵੀ ਕਰ ਦਿੱਤਾ ਤੇ ਜਿਹੜੇ ਉਸ ਡਿਪਾਰਟਮੈਂਟ ਦੇ ਵਿੱਚ ਹੋਰ ਅਫਸਰ ਸੀ ਉਹਨਾਂ ਦੇ ਖਿਲਾਫ ਹੁਣ ਪੁਲਿਸ ਨੇ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਆ। aam aadmi party ਨੇ ਰੈਲੀ ਦੀ ਮੰਗ ਵਾਸਤੇ ਆਨਲਾਈਨ ਅਪਲਾਈ ਕੀਤਾ ਸੀ, ਲੇਕਿਨ ਉਲਟਾ ਉਹ ਰੱਦ ਹੀ ਨਹੀਂ ਕੀਤੀ ਐਪਲੀਕੇਸ਼ਨ, ਬਲਕਿ ਅਜਿਹੇ ਸ਼ਬਦ ਲਿਖੇ ਜਿਸ ਕਰਕੇ ਫਿਰ ਮਾਮਲਾ ਭਾਰਤੀ ਚੋਣ ਕਮਿਸ਼ਨ ਕੋਲ ਪੁੱਜਾ ਔਰ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੋਂ ਬਾਅਦ ਸੂਬਾ ਸਰਕਾਰ ਨੇ ਉਸ SDM ਨੂੰ ਮੁਅੱਤਲ ਕਰ ਦਿੱਤਾ ਹੈ। ਮਾਮਲਾ ਹਰਿਆਣੇ ਦਾ, ਚੋਣ ਰੈਲੀ ਦੀ ਆਗਿਆ ਰੱਦ ਕਰਨ ਦੇ ਮਸਲੇ ਦੇ ਵਿੱਚ ਹਰਿਆਣਾ ਸਰਕਾਰ ਨੇ ਕੈਥਲ ਦੇ SDM Brahm Prakash ਨੂੰ ਮੁਅੱਤਲ ਕਰ ਦਿੱਤਾ। ਜਿਹੜੀ ਜਾਣਕਾਰੀ ਮਿਲੀ ਹੈ ਉਹਦੇ 'ਚ ਇਹ ਹੈ ਕਿ aam aadmi party ਦੀ ਚੋਣ ਰੈਲੀ ਲਈ ਮੰਗੀ ਇਜਾਜ਼ਤ ਸੰਬੰਧੀ ਆਨਲਾਈਨ ਅਰਜ਼ੀ ਰੱਦ ਕੀਤੀ ਗਈ, ਉਲਟਾ ਉਸ ਤੇ ਅਜਿਹੇ ਇਤਰਾਜ਼ਯੋਗ ਤੇ ਅਪਸ਼ਬਦ ਜਿਹੜੇ ਨੇ ਸ਼ਬਦ ਬੋਲੇ ਗਏ, ਜਿਸ ਕਰਕੇ ਫਿਰ ਚੋਣ ਕਮਿਸ਼ਨ ਨੂੰ aam aadmi party ਦੇ ਹਰਿਆਣਾ ਦੇ ਉਪ ਪ੍ਰਧਾਨ ਵੱਲੋਂ ਸ਼ਿਕਾਇਤ ਕੀਤੀ ਗਈ ਹੈ। ਜਿਹੜੇ ਹਰਿਆਣਾ ਦੇ ਉਪ ਪ੍ਰਧਾਨ ਨੇ ਅਨੁਰਾਗ ਢਾਂਡਾ, ਉਹਨਾਂ ਨੇ ਸ਼ਿਕਾਇਤ ਕੀਤੀ। ਸ਼ਿਕਾਇਤ ਤੋਂ ਬਾਅਦ ਸੂਬਾ ਸਰਕਾਰ ਨੂੰ ਕਾਰਵਾਈ ਕਰਨੀ ਪਈ। ਪੂਰਾ ਮਸਲਾ ਕੀ ਅਸਲ ਦੇ ਵਿੱਚ ਜਿਹੜੀ aam aadmi party ਨੇ ਇੱਕ ਰੈਲੀ ਕਰਨੀ ਸੀ, ਰੈਲੀ ਵਾਸਤੇ ਉਹਨਾਂ ਨੇ ਆਨਲਾਈਨ ਅਪਲਾਈ ਕੀਤਾ। ਉਹਦੇ ਮਸਲੇ ਦੇ ਵਿੱਚ ਬਾਅਦ 'ਚ ਜਿਹੜਾ ਕੁਝ ਉੱਥੋਂ ਦੇ SDM staff ਵੱਲੋਂ ਕਾਰਵਾਈ ਕੀਤੀ ਗਈ ਜੋ ਨਿੰਦਣਯੋਗ ਸੀ, ਜਿਸ ਤੇ ਫਿਰ ਹਰਿਆਣਾ ਦੇ ਮੁੱਖ ਸਕੱਤਰ ਨੇ ਕੈਥਲ ਦੇ SDM ਅਤੇ ਸਹਾਇਕ ਚੋਣ ਅਧਿਕਾਰੀ ਬ੍ਰਹਮ ਪ੍ਰਕਾਸ਼ ਨੂੰ ਬੀਤੇ ਦਿਨ ਤੁਰੰਤ ਪ੍ਰਭਾਵ ਨਾਲ ਮੁਅੱਤਲ ਕਰ ਦਿੱਤਾ। ਇਸ ਮਾਮਲੇ ਵਿੱਚ ਸਾਈਬਰ ਕ੍ਰਾਈਮ ਪੁਲਿਸ ਨੇ SDM ਦਫ਼ਤਰ ਦੇ ਪ੍ਰੋਗਰਾਮਰ ਅਤੇ ਉਸ ਦੇ ਸਾਥੀ ਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਇੱਕ ਕੰਪਿਊਟਰ ਆਪਰੇਟਰ ਹਾਲੇ ਵੀ ਫਰਾਰ ਹੈ। ਸ਼ੁੱਕਰਵਾਰ ਨੂੰ SDM ਨੇ ਆਪਣੇ ਦਫ਼ਤਰ ਦੇ 4 ਕੰਪਿਊਟਰ ਆਪਰੇਟਰਾਂ ਤੇ ਇੱਕ ਪ੍ਰੋਗਰਾਮਰ ਨੂੰ ਮੁਅੱਤਲ ਕੀਤਾ ਸੀ। ਸਾਈਬਰ ਕ੍ਰਾਈਮ ਪੁਲਿਸ ਗ੍ਰਿਫਤਾਰ ਕੀਤੇ ਕੰਪਿਊਟਰ ਆਪਰੇਟਰਾਂ ਤੋਂ ਪੁੱਛ ਪੜਤਾਲ ਕਰ ਰਹੀ ਹੈ। ਹਰਿਆਣਾ ਦੇ ਮੁੱਖ ਸਕੱਤਰ ਦੇ ਦਫ਼ਤਰ ਤੋਂ ਉਪ ਸਕੱਤਰ ਕੇਸ਼ ਕੁਮਾਰ ਵੱਲੋਂ ਜਾਰੀ ਪੱਤਰ ਵਿੱਚ ਲਿਖਿਆ ਗਿਆ ਕਿ ਕੈਥਲ ਦੇ SDM Brahm Prakash ਨੂੰ ਤੁਰੰਤ ਪ੍ਰਭਾਵ ਦੇ ਨਾਲ ਮੁਅੱਤਲ ਕੀਤਾ ਜਾਂਦਾ ਹੈ। ਪੁਲਿਸ ਨੇ SDM Brahm Prakash ਦੀ ਸ਼ਿਕਾਇਤ ਉੱਤੇ ਇਸ ਮਾਮਲੇ ਵਿੱਚ ਅਣਪਛਾਤੇ ਲੋਕਾਂ ਖਿਲਾਫ ਕੇਸ ਵੀ ਦਰਜ ਕੀਤਾ, ਜਿਸ ਦੀ ਜਾਂਚ ਕਰਦਿਆਂ ਸਾਈਬਰ ਕ੍ਰਾਈਮ ਪੁਲਿਸ ਨੇ ਲੰਘੀ ਦੇਰ ਰਾਤ SDM ਦਫ਼ਤਰ ਦੇ ਕੰਪਿਊਟਰ ਆਪਰੇਟਰ ਸ਼ਿਵਾਂਗ ਅਤੇ ਉਸ ਦੇ ਸਾਥੀ ਪ੍ਰਵੀਨ ਨੂੰ ਗ੍ਰਿਫਤਾਰ ਕਰ ਲਿਆ। ਇਸ ਮਾਮਲੇ ਦੇ ਵਿੱਚ ਇੱਕ ਕੰਪਿਊਟਰ ਆਪਰੇਟਰ ਹਾਲੇ ਵੀ ਫਰਾਰ ਹੈ। ਦੂਜੇ ਪਾਸੇ aam aadmi party Haryana ਦੇ ਸੀਨੀਅਰ ਮੀਤ ਪ੍ਰਧਾਨ ਅਨੁਰਾਗ ਢਾਂਡਾ ਨੇ ਕਿਹਾ ਕਿ ਉਹਨਾਂ ਨੇ ਇਸ ਮਾਮਲੇ ਦੀ ਸ਼ਿਕਾਇਤ ਚੋਣ ਕਮਿਸ਼ਨ ਨੂੰ ਕੀਤੀ ਸੀ। ਅਸਲ ਦੇ ਵਿੱਚ aam aadmi party ਨੇ ਰੈਲੀ ਕਰਨੀ ਸੀ, ਰੈਲੀ ਕਿਉਂਕਿ ਚੋਣ ਜਾਬਤਾ ਲੱਗਾ ਹੋਇਆ ਜਿਸ ਕਰਕੇ ਮਨਜ਼ੂਰੀ ਬੜੀ ਜ਼ਰੂਰੀ ਹੈ, ਉਹਨਾਂ ਨੇ ਮਨਜ਼ੂਰੀ ਕੀਤੀ। ਹਾਲਾਂਕਿ ਇਹਦੇ 'ਚ ਹੋ ਸਕਦਾ ਕਿ SDM ਦਾ ਸਿੱਧੇ ਤੌਰ ਤੇ ਕੋਈ ਦੋਸ਼ ਨਾ ਹੋਵੇ, ਲੇਕਿਨ ਉਹਨਾਂ ਦੇ ਦਫ਼ਤਰ ਵੱਲੋਂ ਜਿਹੜੀ ਆਨਲਾਈਨ ਐਪਲੀਕੇਸ਼ਨ ਰੱਦ ਕੀਤੀ ਗਈ ਸੀ ਤੇ ਉਸ ਤੇ ਜਿਹੜੇ ਕਾਰਨ ਦੱਸੇ ਉਸ ਤੇ ਅਜਿਹੇ ਇਤਰਾਜ਼ਯੋਗ ਸ਼ਬਦ ਲਿਖੇ ਗਏ ਸੀ, ਜੋ aam aadmi party ਦੇ ਨੂੰ ਲੈ ਕੇ ਕਾਫੀ aam aadmi party ਦੇ ਲੀਡਰਾਂ ਨੇ ਬੁਰਾ ਮਨਾਇਆ ਹੈਗਾ। ਉਸ ਤੋਂ ਬਾਅਦ ਜਿਹੜੀ ਸ਼ਿਕਾਇਤ ਕੀਤੀ, ਸ਼ਿਕਾਇਤ ਤੋਂ ਬਾਅਦ ਜਦੋਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਹੁੰਦੀ ਹੈ ਤਾਂ ਉਹ ਹਰਿਆਣਾ ਸਰਕਾਰ ਕੋਲੋਂ ਜਿਹੜਾ ਵਾ ਉਹ ਨੋਟਿਸ ਦੇ ਕੇ ਪੂਰੀ ਡਿਟੇਲ ਮੰਗ ਲੈਂਦੇ ਹੈਗੇ ਨੇ। ਤੇ ਜਿਸ ਤੋਂ ਬਾਅਦ ਹਰਿਆਣਾ ਸਰਕਾਰ ਨੂੰ ਵੀ ਲੱਗਾ ਕਿ ਜਿਹੜੀ ਇੱਕ ਤੇ aam aadmi party ਨੇ ਜਿਹੜੀ ਆਨਲਾਈਨ ਐਪਲੀਕੇਸ਼ਨ ਦਾਇਰ ਕੀਤੀ ਸੀ ਕਿ ਰੈਲੀ ਕਰਵਾਉਣੀ ਆ, ਉਹ ਰੱਦ ਕੀਤੀ ਗਈ ਆ। ਦੂਜਾ ਉਹ ਉੱਤੇ ਜਿਹੜੇ ਸ਼ਬਦ ਲਿਖੇ ਗਏ ਨੇ ਉਹ ਨਿੰਦਣਯੋਗ ਹੈ, ਜੋ ਸਰਾਸਰ ਗਲਤ ਹੈ, ਜਿਸ ਦੇ ਚੱਲਦਿਆਂ ਹਰਿਆਣਾ ਸਰਕਾਰ ਨੇ ਜਿਹੜੇ SDM ਲੱਗੇ ਹੋਏ ਨੇ ਕੈਥਲ ਬ੍ਰਹਮ ਪ੍ਰਕਾਸ਼, ਉਹਨਾਂ ਨੂੰ ਮੁਅੱਤਲ ਕਰ ਦਿੱਤਾ। ਜਦ ਕਿ ਬ੍ਰਹਮ ਪ੍ਰਕਾਸ਼ ਵੱਲੋਂ ਇਸ ਮਸਲੇ ਜਦੋਂ ਐਪਲੀਕੇਸ਼ਨ ਰੱਦ ਕੀਤੀ ਜਾਂਦੀ ਆ, ਉਹ ਜਿਹੜੇ ਜ਼ਿੰਮੇਵਾਰ ਉਹਨਾਂ ਦੇ ਖਿਲਾਫ ਪੁਲਿਸ ਨੂੰ ਵੀ ਸ਼ਿਕਾਇਤ ਕੀਤੀ ਜਾਂਦੀ ਹੈਗੀ ਤੇ ਇਸ ਮਸਲੇ ਦੇ ਵਿੱਚ ਹੁਣ ਹੋਰ ਕਾਰਨ ਲੱਭੇ ਜਾ ਰਹੇ ਨੇ ਕਿ ਆਖਿਰ ਪੂਰਾ ਮਸਲਾ ਕੀ, ਜਿਹੜੇ ਹੁਣ ਫਰਾਰ ਨੇ ਜਾਂ ਜਿਹੜੇ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ, ਕਿ ਉਸ ਕੰਪਿਊਟਰ ਦੇ ਨਾਲ ਛੇੜਖਾਨੀ ਹੋਈ ਜਾਂ ਕਿ ਇਹਦੇ ਪਿਛਲੇ ਕੋਈ ਹੋਰ ਜਿਹੜੀ ਆ ਸ਼ਰਾਰਤ ਕੀਤੀ ਗਈ ਸੀ, ਤੇ ਜਿਹਦੇ ਚੱਲਦਾ ਇਸੇ ਕਰਕੇ ਹੁਣ ਸੂਬਾ ਸਰਕਾਰ ਨੇ ਕੈਥਲ ਦੇ SDM ਬ੍ਰਹਮ ਪ੍ਰਕਾਸ਼ ਨੂੰ ਮੁਅੱਤਲ ਕਰ ਦਿੱਤਾ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।